ਸਤਿ ਸ਼੍ਰੀ ਅਕਾਲ ਜੀ, ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਦਾ ਅਗਲਾ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਉਮੀਦ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਬਾਕੀ ਐਪੀਸੋਡਾਂ ਨੂੰ ਤੁਸੀਂ ਪਿਆਰ ਦਿੱਤਾ ਹੈ, ਉੱਦਾਂ ਹੀ ਅੱਜ ਵਾਲੇ ਐਪੀਸੋਡ ਨੂੰ ਵੀ ਭਰਵਾਂ ਹੁੰਗਾਰਾ ਦੋਗੇ। ਤੇ ਬਿਨਾਂ ਕੋਈ ਸਮਾਂ ਗਵਾਏ ਅੱਜ ਦੀ ਸਿੱਖਿਆਦਾਇਕ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਤੇਜ਼ ਦੌੜਨ ਵਾਲਾ ਇੱਕ ਘੋੜਾ ਸੀ। ਉਹ ਰੇਸ ਵਿੱਚ ਹਮੇਸ਼ਾ ਅੱਵਲ ਆਉਂਦਾ ਸੀ, ਪਰ ਕਿਉਂਕਿ ਉਹ ਹੁਣ ਬੁੜਾ ਹੋ ਚੁੱਕਾ ਸੀ, ਉਹ ਬਹੁਤ ਥੱਕ ਚੁੱਕਾ ਸੀ। ਉਹਨੇ ਇੱਕ ਵਾਰ ਇਹੀ ਗੱਲ ਬੱਕਰੀ ਨੂੰ ਦੱਸੀ। ਉਹ ਕਹਿਣ ਲੱਗਾ ਕਿ ਮੈਂ ਹੁਣ ਬੁੜਾ ਵੀ ਹੋ ਰਿਹਾ, ਮੈਂ ਥੱਕ ਜਾਣਾ, ਮੈਨੂੰ ਹੁਣ ਥੋੜੇ ਸਮੇਂ ਲਈ ਆਪਣੇ ਕੰਮ ਤੋਂ ਬ੍ਰੇਕ ਚਾਹੀਦੀ ਹੈ। ਇੱਕ ਨਾਰਮਲ ਜਿਹੀ ਗੱਲ ਉਹਨੇ ਕੀਤੀ। ਫਿਰ ਕੀ ਹੋਇਆ ਕਿ ਉਹ ਬੱਕਰੀ ਨੇ ਇਹੀ ਗੱਲ ਅੱਗੇ ਜਾ ਕੇ ਇੱਕ ਬੱਤਖ ਨੂੰ ਕਹਿ ਦਿੱਤੀ। ਬੱਕਰੀ ਕਹਿਣ ਲੱਗੀ ਕਿ ਉਹ ਵਿਚਾਰਾ ਜਿਹੜਾ ਘੋੜਾ ਵਾ ਨਾ, ਬਹੁਤ ਥੱਕ ਜਾਂਦਾ ਕਿਉਂਕਿ ਉਹਦਾ ਮਾਲਕ ਉਹਦੇ ਤੋਂ ਬਹੁਤ ਕੰਮ ਲੈਂਦਾ, ਇਸੇ ਕਰਕੇ ਉਹ ਚਾਹੁੰਦਾ ਵਾ ਕਿ ਉਹ ਆਪਣੇ ਮਾਲਕ ਨੂੰ ਛੱਡ ਦੇਵੇ। ਹੁਣ ਜੋ ਬੱਤਖ ਨੇ ਗੱਲ ਸੁਣੀ, ਉਹਨੇ ਅੱਗੇ ਜਾ ਕੇ ਇਹੀ ਗੱਲ ਇੱਕ ਤੋਤੇ ਨੂੰ ਦੱਸ ਦਿੱਤੀ। ਬੱਤਖ ਨੇ ਦੋ ਚਾਰ ਗੱਲਾਂ ਆਪਦੇ ਕੋਲੋਂ ਫੇਰ ਲਾ ਕੇ ਕਹਿ ਦਿੱਤੀਆਂ ਕਿ ਇੱਕ ਵਿਚਾਰਾ ਜਿਹੜਾ ਘੋੜਾ ਵਾ, ਇੱਕ ਤਾਂ ਉਹ ਕਮਜ਼ੋਰ ਆ, ਬੁੜਾ ਵਾ, ਥੱਕ ਜਾਂਦਾ, ਉਹਦਾ ਮਾਲਕ ਉਹਨੂੰ ਖਾਣ ਪੀਣ ਨੂੰ ਵੀ ਕੁਛ ਨਹੀਂ ਦਿੰਦਾ, ਉੱਤੋਂ ਉਹਦਾ ਕੁੱਟ ਕਟਾਪਾ ਵੀ ਕਰਦਾ, ਇਸੇ ਕਰਕੇ ਹੁਣ ਉਹ ਘੋੜਾ ਸੋਚਦਾ ਕਿ ਉਹ ਅਸਤਬਲ ਨੂੰ ਛੱਡ ਕੇ ਭੱਜ ਜਾਵੇ। ਤੋਤੇ ਨੇ ਇਹ ਗੱਲ ਮਾਲਕ ਨੂੰ ਦੱਸ ਦਿੱਤੀ। ਜਦੋਂ ਮਾਲਕ ਨੂੰ ਪਤਾ ਲੱਗਿਆ, ਉਹਨੂੰ ਬੜਾ ਗੁੱਸਾ ਆਇਆ। ਉਹਨੇ ਕੀ ਕੀਤਾ ਕਿ ਇੱਕ ਜ਼ਹਿਰ ਦਾ ਟੀਕਾ ਉਸ ਘੋੜੇ ਨੂੰ ਲਗਾ ਦਿੱਤਾ ਕਿ ਇਹ ਹੁਣ ਭੱਜੂਗਾ ਨਹੀਂ, ਇੱਥੇ ਹੀ ਖਤਮ ਹੋ ਜਾਊਗਾ। ਇਹ ਕਹਾਣੀ ਦਾ ਮਤਲਬ ਸਮਝ ਆਇਆ? ਇਸ ਕਹਾਣੀ ਦਾ ਮਤਲਬ ਹੈ ਕਿ ਜਦੋਂ ਅਸੀਂ ਆਪਣਾ ਕੋਈ ਵੀ ਦੁੱਖ ਕਿਸੇ ਦੂਜੇ ਬੰਦੇ ਨੂੰ ਦੱਸਦੇ ਆ ਨਾ, ਉਹ ਉਸ ਦੁੱਖ ਨੂੰ ਇੰਜੋਏ ਕਰਦਾ, ਮਜ਼ਾ ਲੈਂਦਾ, ਗਾਹਾਂ ਦੀ ਗਾਹਾਂ ਉਸ ਦੁੱਖ ਦਾ ਤਮਾਸ਼ਾ ਬਣ ਜਾਂਦਾ। ਲੋਕਾਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਕਿ ਤੁਸੀਂ ਦੁਖੀ ਹੋ, ਉਹ ਬਸ ਤੁਹਾਡੇ ਦੁੱਖ ਦਾ ਤਮਾਸ਼ਾ ਬਣਾ ਕੇ ਖੁਸ਼ ਹੁੰਦੇ ਆ ਤੇ ਬਾਅਦ ਵਿੱਚ ਉਹਦਾ ਭਾਰੀ ਖਮਿਆਜਾ ਸਾਨੂੰ ਖੁਦ ਨੂੰ ਭੋਗਣਾ ਪੈਂਦਾ।
ਇਸ ਕਹਾਣੀ ਦੀ ਸਿੱਖਿਆ ਤਾਂ ਇਹੀ ਆ ਕਿ ਅੱਜ ਕੱਲ੍ਹ ਉਹ ਸਮਾਂ ਨਹੀਂ ਹੈ ਜਦੋਂ ਕਹਿੰਦੇ ਹੁੰਦੇ ਸੀ ਕਿ ਦੁੱਖ ਦੱਸੇ ਤੇ ਘਟਦਾ। ਅੱਜ ਕੱਲ੍ਹ ਉਹ ਸਮਾਂ ਕਿ ਦੁੱਖ ਦੱਸੇ ਤੇ ਵੱਧ ਜਾਂਦਾ, ਘਟਦਾ ਨਹੀਂ ਹੈ। ਇਹ ਤਾਂ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਐਦਾਂ ਦੀਆਂ ਹੀ ਮੋਟੀਵੇਸ਼ਨਲ ਸਟੋਰੀਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਕੋਈ ਵੀ ਨਵੀਂ ਸਟੋਰੀ ਜਾਂ ਫਨੀ ਵੀਡੀਓ ਆਉਂਦੀ ਹੈ ਤੇ ਤੁਹਾਨੂੰ ਨੋਟੀਫਿਕੇਸ਼ਨ ਚਲਾ ਜਾਵੇ। ਧੰਨਵਾਦ ਜੀ।